ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਉਣ ਲੱਗੇ ਸੀਗੇ ਗਾਗਟੀਆਂ ਦੀ ਸਬਜ਼ੀ ਤੇ ਵੀਡੀਓ ਬਣਾਉਣ ਦੀ ਬਿਲਕੁਲ ਵੀ ਸਲਾਹ ਨਹੀਂ ਸੀਗੀ। ਦੋ ਤਿੰਨ ਦਿਨਾਂ ਦਾ ਮਤਲਬ ਜਦੋਂ ਕਮਾਦ ਦੀ ਸਬਜ਼ੀ ਬਣਾਈ ਉਦੋਂ ਤੁਸੀਂ ਮੈਨੂੰ ਦੇਖਿਆ ਹੀ ਹੋਣਾ, ਅੱਧਾ ਪੌਣਾ ਘੰਟਾ ਮੈਂ ਮਤਲਬ ਆ ਚੁੱਲ੍ਹੇ ਕੋਲ ਬੈਠੀ ਰਹੀ। ਉਸ ਤੋਂ ਬਾਅਦ ਜਦੋਂ ਆ ਕੇ ਮੰਜੇ 'ਤੇ ਬੈਠੀ, ਇੱਕਦਮ ਜਿਹੜੀਆਂ ਕਣੀਆਂ ਨੇ ਸਿਰ ਨੂੰ ਲੱਗ ਗਈਆਂ ਤੇ ਉਹਦੀ ਵਜ੍ਹਾ ਤੋਂ ਸਿਰ ਦੇ ਵਿੱਚ ਬਹੁਤ ਦਰਦ ਰਹਿਣ ਲੱਗ ਗਿਆ ਤੇ ਉਦੋਂ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਚੱਲ ਰਹੀ ਹੈ। ਤੇ ਇਹ ਸਬਜ਼ੀ ਬਣਾਉਣ ਦੀ ਕੋਈ ਵੀਡੀਓ ਬਣਾਉਣ ਦਾ ਸੋਚਿਆ ਨਹੀਂ ਸੀ, ਪਰ ਇੱਕ ਇਹ ਸਬਜ਼ੀ ਬਣਾਉਣ ਦੇ ਵਿੱਚ ਨਾ ਹਰ ਇੱਕ ਨੂੰ ਦਿੱਕਤ ਆਉਂਦੀ ਹੈ, ਉਹ ਦੱਸੂਗੀ ਮੈਂ ਤੁਹਾਨੂੰ। ਉਹ ਥੋੜ੍ਹੇ ਜਿਹੇ ਪਾਰਟ ਲਈ ਮੈਂ ਸੋਚਿਆ ਵੀ ਸਭ ਇਹ ਮੈਂ ਤੁਹਾਨੂੰ ਦੱਸਾਂ, ਕਿਉਂਕਿ ਪਹਿਲਾਂ ਅਸੀਂ ਵੀ ਇਹ ਸਬਜ਼ੀ ਬਣਾਉਂਦੇ ਨਹੀਂ ਸੀ ਤੇ ਹੁਣ ਜਿਵੇਂ ਸਾਨੂੰ ਪਤਾ ਲੱਗ ਗਿਆ ਉਵੇਂ ਬਹੁਤ ਸਾਰੇ ਹੋਰ ਸਾਡੇ ਵਰਗੇ ਹੋਣਗੇ ਜਿਹੜੇ ਕਿ ਸਬਜ਼ੀ ਨੂੰ ਬਣਾਉਣਾ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ। ਦੇਖੋ, ਇਹ ਨੇਗੀਆਂ ਸਾਡੀਆਂ ਗਾਗਟੀਆਂ, ਅਰਬੀਆਂ ਕਹਿੰਦੇ ਨੇ ਇਹਨਾਂ ਨੂੰ। ਤੇ ਇਹਨਾਂ ਦਾ ਕੀ ਹੁੰਦਾ ਕਿ ਜਦੋਂ ਆਪਾਂ ਇਹਨਾਂ ਨੂੰ ਛਿੱਲ ਕੱਟ ਕੇ ਧੋ ਕੇ ਇਸ ਤਰ੍ਹਾਂ ਹੀ ਸਬਜ਼ੀ ਬਣਾਉਂਦੇ ਹਾਂ ਤਾਂ ਇਹ ਸਬਜ਼ੀ ਪਾਣੀ ਜਿਹਾ ਛੱਡ ਜਾਂਦੀ ਹੈ, ਲਾਲਾਂ ਜਿਹੀਆਂ ਛੱਡ ਦਿੰਦੀ ਹੈਗੀ। ਤੇ ਉਹ ਦਿੱਕਤ ਸਬਜ਼ੀ ਦੇ ਵਿੱਚ ਵੀ ਹੁੰਦੀ ਹੈ, ਸਬਜ਼ੀ 'ਚੋਂ ਵੀ ਇਸ ਤਰ੍ਹਾਂ ਪਾਣੀ ਉਹ ਨਿਕਲਦਾ ਰਹਿੰਦਾ ਤੇ ਬਿਲਕੁਲ ਨਾ ਪਸੰਦ ਕੀਤੀ ਜਾਂਦੀ ਹੈ ਸਬਜ਼ੀ, ਜਦ ਕਿ ਸਬਜ਼ੀ ਬਣਾਉਣ 'ਚ ਬਹੁਤ ਵਧੀਆ ਬਣਦੀ ਹੈ ਜੇਕਰ ਇਸ ਨੂੰ ਸਹੀ ਤਰੀਕੇ ਦੇ ਨਾਲ ਬਣਾਇਆ ਜਾਵੇ। ਤਾਂ ਅੱਜ ਮੈਂ ਤੁਹਾਨੂੰ ਇਹਦਾ ਸਹੀ ਤਰੀਕਾ ਦੱਸਦੀ ਹਾਂ। ਸਭ ਤੋਂ ਪਹਿਲਾਂ ਇਹਨਾਂ ਨੂੰ ਛਿੱਲ ਕੇ ਕੱਟ ਲਵੋ, ਫਿਰ ਕੱਟ ਕੇ ਇਹਨਾਂ ਦੇ ਉੱਪਰ ਨਮਕ ਲਾ ਦਿਓ। ਜਿਵੇਂ ਚਮਚੇ ਤੋਂ ਵੱਧ ਨਮਕ ਆਪਾਂ ਲਾ ਸਕਦੇ ਹਾਂ ਇਹਨਾਂ ਦੇ ਉੱਪਰ। ਤੇ ਇਹ ਨਮਕ ਨੂੰ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਜਦੋਂ ਆਪਾਂ ਮਿਕਸ ਕਰ ਦਾਂਗੇ, ਜੇ ਥੋੜ੍ਹੀ ਬਹੁਤ ਧੁੱਪ ਹੈਗੀ ਧੁੱਪੇ ਵੀ ਰੱਖ ਸਕਦੇ ਹਾਂ, ਨਹੀਂ ਇਹਨੂੰ ਮਤਲਬ ਫਰਿੱਜ ਵਗੈਰਾ 'ਚ ਨਾ ਲਗਾਵੇ, ਢੱਕ ਕੇ ਕਿਸੇ ਵੀ ਜਗ੍ਹਾ 'ਤੇ ਰੱਖ ਦਿਓ। ਤਾਂ ਇਹਦੇ ਵਿੱਚ ਜਿੰਨੀ ਵੀ ਬੈਵਾਦੀ ਹੋਊਗੀ ਤੇ ਇਹਨਾਂ ਦਾ ਗੰਦਾ ਜਿਹਾ ਪਾਣੀ ਹੋਊਗਾ ਉਹ ਸਾਰਾ ਜਿਹੜਾ ਨਮਕ ਨਾਲ ਨਿਕਲ ਜੂਗਾ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਹਨਾਂ ਨੂੰ ਧੋਵੋਗੇ ਤਾਂ ਇਹ ਬਿਲਕੁਲ ਫਰੈਸ਼ ਹੋ ਜਾਣਗੀਆਂ। ਤੇ ਉਸ ਤੋਂ ਬਾਅਦ ਜਦੋਂ ਸਬਜ਼ੀ ਬਣਾਵਾਂਗੇ ਤਾਂ ਸਬਜ਼ੀ ਬਿਲਕੁਲ ਇੱਕਦਮ ਸਾਫ਼ ਸਾਫ਼ ਬਹੁਤ ਸੋਹਣੀ ਸਬਜ਼ੀ ਬਣਦੀ ਹੈ। ਇੱਕ ਵੀ ਇਸ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਲਾਲ ਜਿਹੀ ਬਣਦੀ ਹੈ, ਪਾਣੀ ਆਉਂਦਾ, ਬਿਲਕੁਲ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਊਗੀ। ਇੱਕ ਵਾਰ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ। ਬਾਕੀ ਨਮਕ ਮੈਂਨੇ ਲਾਤਾ, ਤੁਹਾਨੂੰ ਮੈਂ ਦਿਖਾਊਂਗੀ ਕਿ ਇਹਦੇ ਵਿੱਚੋਂ ਕਿਸ ਤਰ੍ਹਾਂ ਦਾ ਪਾਣੀ ਨਿਕਲਦਾ ਹੈ। ਮੰਮੀ ਨੂਣ ਥੋੜ੍ਹਾ ਜਿਹਾ ਹੋਰ ਲਾਵਾਂ
ਆ ਕਾਂਡੇ ਜਿਹੇ ਤੋਂ ਨਾ ਇਹ ਤਾਂ ਸਾਫ਼ ਕਰਦੇ। ਪ੍ਰਾਂਤ ਦੇ ਕਾਂਡੇ ਤੇ ਲੱਗ ਰਿਹਾ।
ਹਨਾ, ਥੋੜ੍ਹਾ ਜਿਹਾ ਹੋਰ ਲਾ ਲਾਂ।
ਹਾਂ, ਥੋੜਾ ਜਿਹਾ ਹੋਰ ਪਾ ਦੇ। ਹਾਂ।
ਚਮਚੇ ਨਾਲ ਪਾ ਲੈ। ਵਿੱਚ ਵਿੱਚ ਨੀਵਾਂ ਹੱਥ ਕਰਕੇ। ਚੱਲ ਜੀ।
ਤੇ ਲੈ ਇਹਨੂੰ ਢੱਕ ਕੇ ਹੈ
ਆ ਕਾਂਡੇ ਤੋਂ ਸਾਫ਼ ਕਰ ਦੇ, ਕਾਂਡੇ ਤੋਂ ਸਾਫ਼ ਕਰ ਦੇ ਨੂਣ, ਚੁੰਨੀ ਲੱਗੂਗੀ ਤੇਰੇ ਨਾਲ। ਪਰਾਂਤ ਦੇ ਕਾਂਡੇ ਤੇ ਹੱਥ ਮਾਰ ਦੇ।
ਕਿਹੜੇ ਕਾਂਡੇ ਤੇ
ਆਹ ਦੇ ਨੂਣ ਲੱਗ ਰਿਹਾ ਇੱਧਰ। ਹਾਂ ਏ ਤੇਰੀ ਚੁੰਨੀ ਕੋਲੇ, ਚੁੰਨੀ ਕੋਲੇ।
ਲੈ ਇਹਨੂੰ ਉਹ ਕਰਦੇ, ਢੱਕ ਕੇ ਰੱਖ ਦੇ।
ਹੂੰ।
ਬਸ ਇਹਨੂੰ ਰੱਖਣਾ ਹੁੰਦਾ ਦਸ ਪੰਦਰਾਂ ਕੁ ਮਿੰਟ 'ਚ, ਤੁਸੀਂ ਵੱਧ ਵੀ ਰੱਖ ਸਕਦੇ ਹੋ, ਬਸ ਹੱਦ ਅੱਧਾ ਘੰਟਾ। ਅੱਧਾ ਘੰਟਾ ਪਹਿਲਾਂ ਇਹਨਾਂ ਨੂੰ ਛਿੱਲ ਕੱਟ ਲਵੇ ਤੇ ਇਸ ਤਰ੍ਹਾਂ ਇਹਨਾਂ ਨੂੰ ਢੱਕ ਕੇ ਰੱਖ ਦੇ। ਲੈ ਮੰਮਾ, ਢੱਕ ਕੇ ਰੱਖੀ ਨੂੰ।
ਬਸ ਇਹਨੇ ਮਸਾਲਾ ਤਿਆਰ ਕਰਾਂਗੇ ਇਹਨੇ ਨੂੰ, ਇਹ ਤਿਆਰ ਹੋ ਜੇ।
ਹਾਂ, ਇਹਨੇ ਇਹਨੇ ਆਪਾਂ ਪਿਆਜ਼ ਵਗੈਰਾ, ਟਮਾਟਰ, ਹੋਰ ਜਿਹੜੀਆਂ ਚੀਜ਼ਾਂ ਵੀ ਕੱਟ ਕਰਨੀਆਂ ਨੇ, ਹਰੀ ਮਿਰਚ ਵਗੈਰਾ, ਉਹ ਚੀਜ਼ਾਂ ਕੱਟ ਕਰਾਂਗੇ। ਉਨੇ ਟਾਈਮ ਦੇ ਲਈ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ। ਤੁਹਾਨੂੰ ਦਿਖਾਉਂਗੀ ਕਿ ਇਹਦੇ ਵਿੱਚੋਂ ਕਿੰਨੀ ਕੁ ਜ਼ਿਆਦਾ ਬੈਵਾਦੀ ਨਿਕਲੂਗੀ। ਹਾਂ,
ਇੱਧਰ।
ਆ ਜਾ, ਆ ਜਾ ਨਿੱਕੂ ਏ।
ਹਾਂ ਜੀ।
ਓਏ ਨਿੱਕੀ ਨਿੱਕੇ, ਕਿਵੇਂ?
ਠੀਕ ਆ।
ਕੀ ਲੈਣਾ ਮੇਰੇ ਵਾਸਤੇ?
ਹਾਏ, ਕੀ ਲਿਆਇਆ, ਕੀ ਲਿਆਇਆ ਵੇ? ਚੱਲ ਤੂੰ ਖਾ ਲੈ ਪੁੱਤ, ਖਾ ਲੈ ਪੁੱਤ।
ਚਾਕਲੇਟ ਲੈ ਕੇ ਆਇਆ।
ਕਿਹਦੇ ਵਾਸਤੇ ਲਿਆਇਆ?
ਮਮਤਾ ਦੀਦੀ ਵਾਸਤੇ।
ਤੂੰ ਖਾ ਲੈ।
ਦੋਨੋਂ ਮਮਤਾ ਦੀਦੀ ਵਾਸਤੇ ਨੇ।
ਨਾ, ਤੂੰ ਕੀ ਖਾਏਂਗਾ?
ਦੋਨੋਂ ਆ ਮੇਰਾ ਭਾਈ। ਓ ਇੱਕ ਤੂੰ ਖਾ ਲੈ ਬੈਠ ਕੇ ਉਰੇ। ਆ ਜਾ, ਨਾਲੇ ਆਪਾਂ ਵੀਡੀਓ ਬਣਾਉਂਦੇ ਆ ਫਿਰ। ਜਾ
ਹਾਂ, ਇੱਕ ਤੁਸੀਂ ਖਾਓ।
ਆ ਦੇ, ਤੈਨੂੰ ਫਿਰ ਸਬਜ਼ੀ ਬਣਾ ਕੇ ਰੋਟੀ ਖਵਾਉਂਗੀ, ਠੀਕ ਹੈ?
ਹਾਂ ਬਈ।
ਰੋਟੀ ਤੂੰ ਬਈ ਉਰੀ ਖਾ ਕੇ ਜਾਏਂਗਾ ਮੇਰੇ ਕੋਲ?
ਹਾਂ।
ਆਹ ਦੇਖੋ, ਇਹਦੇ ਵਿੱਚੋਂ ਇੰਨਾ ਗੰਦਾ ਪਾਣੀ ਨਿਕਲਣਾ ਸ਼ੁਰੂ ਹੋ ਗਿਆ, ਦੇਖੋ।
ਹਾਂ, ਗਿੱਲੀਆਂ ਗਿੱਲੀਆਂ ਹੋ ਗਈਆਂ ਜਮੀ।
ਹਨਾ? ਹਾਂ, ਇਹ ਮਤਲਬ ਇਹੀ ਪਾਣੀ ਜਦੋਂ ਸਬਜ਼ੀ ਦੇ ਵਿੱਚ ਰਹਿ ਜਾਂਦਾ ਤੇ ਇਹੀ ਸਾਰਾ ਸਬਜ਼ੀ ਨੂੰ ਗੰਦਾ ਕਰ ਦਿੰਦਾ। ਮਤਲਬ
ਬਾਲਟੀ 'ਚ ਨਾ ਪਾਈ, ਇਹਦੇ ਵਿੱਚ ਪਾ ਲੈ।
ਮਤਲਬ ਜਦੋਂ ਇਹ ਪਾਣੀ ਇਹਦੇ ਵਿੱਚੋਂ ਨਿਕਲ ਜੂਗਾ ਤਾਂ ਸਬਜ਼ੀ ਬਿਲਕੁਲ ਸਾਫ਼ ਹੋ ਜੂਗੀ।
ਨਿੱਕੂ, ਚੱਪਲਾਂ ਬੇਟੇ ਪਿੱਛੇ ਕਰ ਲੈ।
ਕੱਢ ਤੀ।
ਹਾਂ, ਠੀਕ ਹੈ ਕੀਤਾ। ਡਰ ਜੂਗੀ ਦੀਦੀ।
ਕੀ ਕੀ ਕਰਦਾ?
ਡਰਦੀ ਬਹੁਤ ਹੈ। ਚਾਕਲੇਟ ਧਰਦਾ ਉੱਤੇ।
ਮੈਂ ਤਾਂ ਫੋਨ ਪਾਉਣ ਵਾਲਾ ਸਟੈਂਡ ਪਿਆ ਸੀ ਤੇ ਸਿਰ ਰੱਖ ਕੇ ਉਹਦੇ ਸੌਂ ਗਈ ਮੈਂ।
ਹਾਂ।
ਮੈਂ ਤਾਂ ਭਾਈ ਜਦੋਂ ਮਾੜਾ ਜਿਹਾ ਹਿੱਲ ਗਿਆ, ਮੈਨੂੰ ਤਾਂ ਐਂ ਲੱਗਿਆ ਵੀ ਸੱਪ ਐਂ ਕਰੀ ਖੜਾ।
ਹੂੰ।
ਮੈਂ ਤਾਂ ਉਹਨੂੰ ਦੇਖ ਕੇ ਇੰਨਾ ਡਰ ਗਈ।
ਤਾਂ ਹੀ ਕਿਹਾ ਮੈਂ ਕਿਹਾ ਤਾਂ ਡਰਦੀ ਬਾਹਲੀ ਹੈ।
ਲੈ ਮੰਮੀ, ਕਾਹਦੇ ਚ ਕੱਢਾਂ ਪਾਣੀ?
ਲਓ ਜੀ।
ਖੜ ਜਾ ਹੰਡ, ਖੜ ਜਾ, ਸਬਜ਼ੀ ਧੋ ਲਈਏ।
ਪਾਣੀ ਨਾ ਕੱਢ ਹੁਣ ਤਾਂ ਪਾਣੀ ਕੱਢਣਾ ਔਖਾ ਹੋ ਜਾਊਗਾ। ਐਂ ਕੱਢ ਕੇ ਅਰਬੀਆਂ ਇਹਦੇ ਵਿੱਚ ਪਾ ਲੈ, ਬਾਲਟੀ 'ਚ ਪਾ ਲੈ, ਬਾਲਟੀ 'ਚ ਪਾ ਪਹਿਲਾਂ, ਇੱਕ ਪਾਣੀ ਹੋਰ ਕੱਢ, ਬਾਲਟੀ 'ਚ ਪਾਣੀ ਪਾ।
ਆ ਮੈਨੂੰ ਫੜਾਓ।
ਇਹਦੇ ਵਿੱਚ ਪਾ ਲੈ।
ਹਾਂ, ਇਹਦੇ ਨਾਲ ਕੱਢ ਲੈ। ਪੀਲੀ ਜਿਹੀ ਝਾਰਨੀ ਲਿਆ ਕੇ ਦੇਣੀ ਤੀ ਛੋਟੀ ਜਿਹੀ। ਹਾਂ, ਮਸਲ ਕੇ ਧੋ ਧੋ ਕੇ ਕੱਢ ਦੇ, ਸਮਾਰ ਕੇ ਬਾਲਟੀ 'ਚ ਪਾ ਲੈ।
ਇਹਨਾਂ ਦਾ ਉਹ ਬਣਾਉਣਾ,
ਉੱਪਰ ਪੈਰ ਰੱਖ ਲੈ ਪੁੱਤ, ਮੱਛਰ ਲੜੀ ਜਾਂਦਾ। ਤੇ ਆਹ ਦੇਖ, ਦੀਦੀ ਦੇ ਲੜੂਗਾ ਹੁਣ ਬਾਂਹ ਤੇ।
ਇਹਨਾਂ ਦਾ ਜੂਸ ਬਣਾ ਰਹੇ ਚੋਕਲੇਟ ਦਾ।
ਹਾਂ, ਜੂਸ ਵੀ ਬਣਦਾ ਇਹਨਾਂ ਦਾ।
ਖਾਣਾ ਆ। ਹਾਂ, ਬਣਦਾ।
ਹਾਂ, ਆ ਦੇਖ, ਸਾਰੀ ਗੈ ਗੈ ਬੈ ਨਿਕਲ ਗਈ, ਸਾਰੀ ਬੈ ਵਾਦੀ ਆ ਗਈ ਬਾਹਰ। ਜਦੋਂ ਇਹ ਸਬਜ਼ੀ ਦੇ ਵਿੱਚ ਜਾਂਦੀ ਹੈ ਨਾ, ਫਿਰ ਸਬਜ਼ੀ ਵਧੀਆ ਨਹੀਂ ਬਣਦੀ।
ਹਾਂ, ਚਿੱਟਾ ਜਿਹਾ ਪਾਣੀ ਜਦੋਂ ਨਿਕਲ ਜਾਂਦਾ ਹੈ ਸਾਰਾ।
ਹੂੰ ਹਾਂ, ਇਹ ਸਾਰਾ ਜੇ ਬਾਹਰ ਨਾ ਨਿਕਲੇ, ਬਸ ਇਹੀ ਲਾਲਾਂ ਜਿਹੀਆਂ ਫੈਲਾ ਦਿੰਦਾ, ਸਾਰੀ ਸਬਜ਼ੀ ਗੰਦੀ ਕਰ ਦਿੰਦਾ। ਹੁਣ ਚਾਹੇ ਇਹ ਸਬਜ਼ੀ ਤੁਸੀਂ ਪਾਣੀ ਵਾਲੀ ਬਣਾ ਲਓ, ਇਹਦੇ ਵਿੱਚ ਕੌਲੀ ਚਾਹੇ ਤੁਸੀਂ ਪਾਣੀ ਦੀ ਪਾ ਲਓ, ਸੁੱਕੀ ਬਣਾ ਲਓ, ਕਿਵੇਂ ਵੀ ਬਣਾ ਲਓ, ਜਿਵੇਂ ਦੀ ਵੀ ਮਤਲਬ ਬਣਾਉਂਗੇ ਉਵੇਂ ਦੀ ਬਹੁਤ ਵਧੀਆ ਸਬਜ਼ੀ ਬਣੂਗੀ ਇਹ। ਹੈ ਨੇ ਮੰਮੀ ਪੁਰਾਣਾ ਤਰੀਕਾ?
ਹਾਂ।
ਦੱਸ ਵੇ ਮੈਨੂੰ ਇਹ ਤਰੀਕਾ ਕਿਹਨੇ ਸਿਖਾਇਆ ਸੀ?
ਬਾਬਲੀ ਨਹੀਂ,
ਹਮ, ਬੀਬੀ ਨੇ।
ਹਾਂ, ਮੈਂ ਉੱਥੇ ਜਾ ਕੇ ਬੀਬੀ ਇਹ ਸਬਜ਼ੀ ਬਣਾਵੇ, ਮੈਂ ਬੀਬੀ ਨੂੰ ਕਰਾਂ ਹਾਏ ਹਾਏ ਵੀ ਆਹ ਸਬਜ਼ੀ, ਬੀਬੀ ਕਹਿੰਦੀ ਹਾਂ।
ਹਮ,
ਮੈਂ ਕਿਹਾ ਮੈਂ ਨਹੀਂ ਖਾਂਦੀ। ਬੀਬੀ ਕਹਿੰਦੀ ਤੂੰ ਤੂੰ ਤਾਂ ਛੱਡਦੀ ਵੀ ਨਹੀਂ। ਮੈਂ ਕਿਹਾ ਨਾ, ਮੈਨੂੰ ਤਾਂ ਪਸੰਦ ਹੀ ਨਹੀਂ ਹੈਗੀ ਇਹ। ਕਹਿੰਦੀ ਕਾਹਤੋਂ ਨਹੀਂ ਪਸੰਦ? ਮੈਂ ਕਿਹਾ ਪਾਣੀ ਜਿਹਾ ਛੱਡ ਦਿੰਦੀ ਹੈ ਤਾਂ।
ਹਾਂ।
ਕਹਿੰਦੀ ਲੈ ਤੂੰ ਅੱਜ ਦਿਖਾਈ ਪਾਣੀ। ਭਈ ਉਹਨਾਂ ਨੇ ਤਾਂ ਬਣਾ ਲਈ ਸਬਜ਼ੀ, ਐਵੇਂ ਨੂਣ ਲਾਤਾ ਸਾਰਾ ਕੁਛ ਕਰਕੇ।
ਉਹ ਤਾਂ ਜਮੀ ਸੁੱਕੀ ਬਣਾਉਂਦੇ ਨੇ ਇਕੱਲੇ ਤੇਲ 'ਚ।
ਹਾਂ, ਉਹਨਾਂ ਨੇ ਭਈ ਬਣਾ ਲਈ ਸਬਜ਼ੀ ਤੇ ਮਾਮੀ ਮੈਨੂੰ ਆਥਣੇ ਰੋਟੀ ਦੇਵੇ, ਬਾਟੀ 'ਚ ਇੰਨੀ ਸਬਜ਼ੀ ਪਾ ਰੱਖੀ।
ਹੂੰ।
ਮੈਂ ਕਿਹਾ ਮੈਨੂੰ ਤਾਂ ਇਹ ਪਸੰਦ ਨਹੀਂ ਹੈਗੀ ਮਾਮੀ, ਮੈਂ ਨਹੀਂ ਖਾਂਦੀ।
ਨਿੱਕੇ ਤੋੜ ਦੇਂਗੇ, ਰੱਖ ਦੇ ਨਾ।
ਲਾਈਟ ਨਹੀਂ ਚੱਲਦੀ।
ਮੈਂ ਕਿਹਾ ਮੈਨੂੰ ਤਾਂ ਇਹ ਪਸੰਦ ਹੀ ਨਹੀਂ।
ਨਾ, ਲਾਈਟ ਨਹੀਂ ਚੱਲਦੀ ਪੁੱਤ, ਤਾਰ ਨਹੀਂ ਪਾਈ ਹੋਈ।
ਉਹਦਾ ਭਾਈ ਮੈਨੂੰ ਕਹਿੰਦੀ ਤੂੰ ਖਾ ਕੇ ਤਾਂ ਦੇਖ, ਤੂੰ ਖਾ ਕੇ ਤਾਂ ਦੇਖ।
ਹੂੰ।
ਮੈਂ ਉਹਨੂੰ ਕਹਾਂ ਵੀ ਨਹੀਂ, ਮੈਂ ਤਾਂ ਖਾਂਦੀ ਨਹੀਂ।
ਲਓ ਮਮਤਾ ਦੀ ਚਾਕਲੇਟ।
ਤੇ ਜਮਾਂ ਹੀ ਗਾੜਾ ਪਾਣੀ ਨਿਕਲਿਆ।
ਹਾਂ, ਹੱਥ ਨਾਲ ਕੱਢ ਲੈ, ਹੱਥ ਨਾਲ, ਪਾਣੀ ਕਾਹਨੂੰ ਵਿੱਚ ਪਾਤਾ।
ਇੱਕ ਪਾਣੀ ਤਾਂ ਨਿਕਲ ਗਿਆ, ਇੱਕ ਪਾਣੀ ਇਹਦੇ ਵਿੱਚੋਂ ਨਿਕਲ ਜੂਗਾ।
ਨਿੱਕੀ ਤੂੰ ਵੀ ਹੈਲਪ ਕਰ ਦੇ ਦੀਦੀ ਦੀ।
ਤੇ ਦੇਖੋ ਕਿੰਨੀਆਂ ਚਿੱਟੀਆਂ ਚਿੱਟੀਆਂ ਹੋ ਗਈਆਂ। ਪਹਿਲਾਂ ਜਮਾਂ ਇਹ ਕਾਲੀਆਂ ਕਾਲੀਆਂ ਪਈਆਂ ਸੀ,
ਹਾਂ, ਚਿੱਟੀਆਂ ਨਿਕਲ ਆਈਆਂ ਜਿਵੇਂ।
ਹਨਾ।
ਹੂੰ।
ਹੁਣ ਜੇ ਮੈਂ ਇਹਨਾਂ ਦੀ ਬਣਾ ਕੇ ਸਬਜ਼ੀ ਵੀ ਦਿਖਾਵਾਂ ਨਾ, ਪਹਿਲਾਂ ਬਹੁਤ ਕੁਛ ਕਰਿਆ ਕਰਦੇ ਸੀ ਵੀ ਇਹਦੇ ਵਿੱਚ ਨਿੰਬੂ ਨਿਚੋੜਦੇ ਤਾਂ ਸਹੀ ਹੋ ਜਾਂਦੀਆਂ ਨੇ, ਐਂ ਕਰਦੇ ਉਵੇਂ ਕਰਦੇ, ਪਰ ਇਹ ਕਿਵੇਂ ਵੀ ਸਹੀ ਨਹੀਂ ਹੁੰਦੀਆਂ। ਅਸਲ 'ਚ ਇਹਨਾਂ ਦਾ ਸਭ ਤੋਂ ਸਹੀ ਤਰੀਕਾ ਹੀ ਹੈ ਬਣਾਉਣ ਦਾ ਕਿ ਇਹਨਾਂ ਨੂੰ ਬਸ ਨੂਣ ਲਾ ਕੇ ਰੱਖੋ।
ਮੈਂ ਤੇ ਇੱਕ ਰੋਣੀ ਨੂੰ ਦੇ ਕੇ ਆਉਂ ਚਾਕਲੇਟ।
ਬਸ ਦੀਦੀ ਨੇ ਤਾਂ ਦੇਤੀ।
ਚੱਲ ਕੋਈ ਨਾ, ਦਿਆ ਖਾ ਲਓ ਦੋਨੋਂ ਜਣੇ।
ਹਾਏ ਹਾਏ ਮਮਤਾ।
ਹੂੰ ਮੈਂ ਤਾਂ ਕਹਿੰਦੀ ਆ ਕੋਲਾ ਪਾਣੀ ਦਾ ਡੋਲਿਆ,
ਹਾਂ,
ਇਹ ਕੋਲਾ ਪਾਣੀ ਦਾ ਡੋਲ ਦੇ, ਉਰੇ ਕਾਸੇ ਪੌਦੇ ਚ ਪਾ ਦੇ ਤੇ ਇਹਨੂੰ ਚੱਕ ਕੇ ਬਾਲਟੀ ਨੂੰ ਐਂ ਲਟਾ ਲੂ, ਕੋਲਾ ਇਹਦੇ ਚੋਂ ਕੱਢ ਲੂ। ਹੱਥਾਂ ਨਾਲ ਕੱਢਣੀਆਂ ਔਖੀਆਂ ਨੇ। ਕਿੰਨੀਆਂ ਸਾਫ਼ ਹੋ ਗਈਆਂ, ਦੇਖ ਮੰਮੀ, ਬਾਲਟੀ ਵਾਲਾ ਪਾਣੀ ਵੀ ਚਿੱਟਾ ਹੋ ਗਿਆ।
ਇਹ ਵੀ ਚਿੱਟਾ ਹੋ ਗਿਆ। ਇੱਕ ਹੋਰ ਕੱਢ ਦਿੰਨੇ ਪਾਣੀ।
ਹੂੰ
ਹਾਂ, ਮਸਲ ਦੇ ਇਹਨਾਂ ਨੂੰ ਸਮਾਰ ਕੇ ਇੱਕ ਪਾਣੀ ਹੋਰ ਕੱਢ ਦਿੰਨੇ। ਚਾਰਨੀ ਚ ਪਾ ਦੇ, ਟੂਟੀ ਛੱਡ ਦੂੰਗੀ ਤੇ।
ਮਸਲ ਦਾ ਬਹੁਤ ਦਿੱਤੀਆਂ ਮੈਨੇ ਇਹ।
ਹਾਂ, ਮਸਲ ਦੇ ਇਹਨਾਂ ਨੂੰ ਬਸ ਪਾਣੀ।
ਬਸ ਇਹੀ ਇੱਕ ਤਰੀਕਾ, ਇਸ ਤੋਂ ਬਾਅਦ ਬਸ ਜਿਵੇਂ ਤੜਕਾ ਲਾਉਣਾ ਤੇ ਇੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ। ਫਿਰ ਚਾਹੇ ਤੁਸੀਂ ਇਸ ਦੇ ਵਿੱਚ ਪਾਣੀ ਪਾ ਲਓ ਤਾਂ ਵੀ ਇਹ ਕੋਈ ਐ ਨਹੀਂ ਹੈਗਾ ਵੀ ਲਾਲਾਂ ਜਿਹੀਆਂ ਛੱਡ ਜੋ ਸਬਜ਼ੀ, ਚਾਹੇ ਤੁਸੀਂ ਸੁੱਕੀ ਬਣਾ ਲਓ, ਜਿਵੇਂ ਦੀ ਬਣਾਉਂਗੇ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊ। ਬਸ ਆਹੀ ਇੱਕ ਤਰੀਕਾ ਮੈਂ ਤੁਹਾਨੂੰ ਦੱਸਣ ਦੇ ਲਈ, ਦਿਖਾਉਣ ਦੇ ਲਈ ਸੋਚਿਆ ਕਿ ਵੀ ਚਲੋ ਬੈਸਟ ਚੀਜ਼ ਆ। ਪਹਿਲਾਂ ਮੈਨੂੰ ਐ ਸੀ, ਮੈਂ ਕਿਹਾ ਕੀ ਹੋ ਗਿਆ। ਬਸ ਇਹੀ ਇੱਕ ਤਰੀਕਾ ਦੱਸਣ ਦੇ ਲਈ ਵੀਡੀਓ ਬਣਾਈ ਸੀ ਵੀ ਬਸ ਇਹ ਤਰੀਕੇ ਤੋਂ ਸਾਰੇ ਜਣੇ ਜਾਣੂ ਹੋਣ। ਪਹਿਲਾਂ ਮੈਨੂੰ ਐ ਸੀਗਾ, ਮੈਂ ਕਿਹਾ ਸਾਰੇ ਜਣੇ ਸੋਚਣਗੇ ਵੀ ਮਮਤਾ ਨੇ ਹੁਣ ਬਲੌਗਿੰਗ ਬੰਦ ਕਰਕੇ ਸਬਜ਼ੀਆਂ ਬਣਾਉਣ ਦਾ ਹੀ ਉਹ ਕਰ ਲਿਆ, ਹੁਣ ਸਬਜ਼ੀਆਂ ਬਾਰੇ ਦੱਸੀ ਜਾਂਦੀ ਹੈ। ਤੇ ਸਬਜ਼ੀਆਂ ਬਸ ਫਿਰ ਇਹ ਸਬਜ਼ੀ ਉਹ ਇਹੋ ਜਿਹੀ ਸੀ ਜਿਹਦੀ ਮੈਨੂੰ ਲੱਗਿਆ ਕਿ ਨੌਲੇਜ ਦੇਣੀ ਚਾਹੀਦੀ ਹੈ। ਬਹੁਤ ਸਾਰੇ ਤੰਗ ਹੁੰਦੇ ਨੇ, ਕਿਸੇ ਦਾ ਜੀਅ ਵੀ ਕਰਦਾ ਇਹ ਸਬਜ਼ੀ ਖਾਣ ਨੂੰ, ਤਾਂ ਵੀ ਉਹ ਇਹ ਸਬਜ਼ੀ ਨਹੀਂ ਬਣਾਉਂਦੇ ਹੈਗੇ ਕਿਉਂਕਿ ਬਣਾਉਣ ਦਾ ਸਹੀ ਤਰੀਕਾ ਨਹੀਂ ਆਉਂਦਾ ਗਾ ਤੇ ਸਬਜ਼ੀ ਸਹੀ ਨਹੀਂ ਬਣਦੀ। ਵਧੀਆ ਕੀਤਾ ਨਾ ਮੰਮੀ ਦੱਸ ਕੇ,
ਹੋਰ।
ਸਾਰੇ ਬਣਾਉਣਗੇ।
ਲਾ ਕੇ ਜਵੈਣ ਦਾ ਤੜਕਾ।
ਹਾਂ, ਇਹਦੇ ਚ ਜੀਰੇ ਦਾ ਤੜਕਾ ਨਹੀਂ ਲੱਗਦਾ
ਪੈਰ ਪਿੱਛੇ ਕਰ ਨਿੱਕੇ। ਤੇ
ਨਾ, ਖੰਡ ਉੱਤੇ ਨੀ ਲਾਇਆ ਕਰਦੇ ਪੈਰ। ਚੱਕ ਚੱਕ ਬਈ ਚੱਕ।
ਬਾਲਟੀ ਤੇ ਰੱਖ ਲੈਣਾ, ਹਾਂ, ਨਿਚੋੜ ਕੇ।
ਲਓ ਜੀ, ਇਹਨੂੰ ਇੱਕ ਪਾਣੀ ਬਸ ਹੋਰ ਕੱਢ ਲਾਂਗੇ। ਤੇ ਦੇਖੋ, ਤੁਸੀਂ ਦੇਖ ਹੀ ਰਹੇ ਹੋ, ਸਾਰਾ ਪਾਣੀ ਬਿਲਕੁਲ ਚਿੱਟਾ ਹੋ ਹੋ ਨਿਕਲ ਰਿਹਾ ਹੈਗਾ, ਸਾਰੀ ਬੈਵਾਦੀ ਖਤਮ ਹੈ। ਤੇ ਇਸ ਤੋਂ ਬਾਅਦ ਇਹ ਸਬਜ਼ੀ ਬਣਨ ਦੇ ਲਈ ਤਿਆਰ ਹੈ। ਇੱਕ ਪਾਣੀ ਇਹਨਾਂ ਨੂੰ ਹੋਰ ਕੱਢਾਂਗੇ। ਦੇਖੋ ਕਿੰਨੀਆਂ ਚਿੱਟੀਆਂ ਹੋ ਗਈਆਂ ਤੇ ਬਿਲਕੁਲ ਇਹ ਤਿਲਕਣੋਂ ਜਿਹੀ ਹਟ ਗਈਆਂ। ਪਹਿਲਾਂ ਪ੍ਰਾਂਤ ਦੇ ਵਿੱਚ ਇਹ ਬਹੁਤ ਜ਼ਿਆਦਾ ਤਿਲਕ ਰਹੀਆਂ ਸੀ।
ਲਾ ਕੇ ਜਵੈਣ ਦਾ ਤੜਕਾ ਹੁਣ ਕਰ ਦਿੰਨੀ ਹਾਂ ਸਬਜ਼ੀ ਤਿਆਰ।
ਇਹ ਗੱਲਾਂ ਤੁਹਾਨੇ।
ਪਿਆਜ਼ ਟਮਾਟਰ ਪਾ ਕੇ।
ਲੈ ਮੰਮੀ, ਵਾਓ, ਤੋਤੇ ਕਿੰਨੇ ਸੋਹਣੇ ਲੱਗਦੇ।
ਹਾਂ, ਨੀ ਕਿੱਡੀ ਡਾਰ ਗਈ ਹੈ।
ਸਾਡੀ ਅਰਬੀਆਂ ਦੀ ਸਬਜ਼ੀ ਜਿਹੜੀ ਇਹ ਬਣਾਈ ਸੀ, ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ। ਥੋੜਾ ਜਿਹਾ ਪਾਇਆ ਵਿੱਚ ਦੇਸੀ ਘੀ, ਇਹਦੇ ਟੇਸਟ ਨੂੰ ਹੋਰ ਡਬਲ ਕਰੂ। ਦੇਖੋ ਕਿਤੇ ਵੀ ਕੋਈ ਪਾਣੀ ਜਾਂ ਕੋਈ ਐਵੇਂ ਚਿਪਚਿਪੀ ਜੀ ਤਾਰ ਜੀ ਕੁਛ ਬਣ ਰਿਹਾ? ਬਿਲਕੁਲ ਵੀ ਨਹੀਂ। ਬਿਲਕੁਲ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਟਰਾਈ ਜ਼ਰੂਰ ਕਰਕੇ ਵੇਖਿਓ, ਬਹੁਤ ਵਧੀਆ ਬਣਦੀ ਹੈ ਸਬਜ਼ੀ। ਤੇ ਜਿਹੜੀ ਮੈਂ ਨੌਲੇਜ ਦਿੱਤੀ, ਤੇ ਦੱਸਿਓ ਮੈਨੂੰ ਵੀ ਮੇਰੇ ਇਸ ਤਰੀਕੇ ਦੇ ਨਾਲ ਕਿਸ ਕਿਸ ਨੇ ਸਬਜ਼ੀ ਬਣਾਈ ਤੇ ਕਿਹਨੂੰ ਕਿਹਨੂੰ ਤਰੀਕਾ ਪਹਿਲਾਂ ਤੋਂ ਪਤਾ ਸੀ ਤੇ ਕਿਹਨੂੰ ਕਿਹਦੇ ਲਈ ਨਵਾਂ ਸੀ। Thank you. Sorry video ਨੂੰ ਐਂਡ ਤੱਕ ਦੇਖਣ ਲਈ ਦਿਲ ਤੋਂ thank you.